ਕੁਝ ਵੀਰਾਂ ਵੱਲੋਂ ਇੱਕ ਸਵਾਲ ਆਇਆ ਵੀ Gur Matt ਵਿੱਚ ਕਰਾਮਾਤ ਨੂੰ ਕੋਈ ਥਾਂ ਹੈ? Gur Matt ਵਿੱਚ ਕਰਾਮਾਤ ਨੂੰ ਕੋਈ ਥਾਂ ਨਹੀਂ ਹੈ। ਬੜਾ ਧਿਆਨ ਦੇ ਕੇ ਸੁਣਿਆ ਜੇ, ਕਰਾਮਾਤਾਂ ਦਾ ਸਹਾਰਾ ਉਹਨਾਂ ਲੋਕਾਂ ਨੂੰ ਲੈਣਾ ਪੈਂਦਾ ਜਿਨ੍ਹਾਂ ਦਾ ਆਪਣਾ ਇਤਿਹਾਸ ਬੜਾ ਕਮਜ਼ੋਰ ਹੋਵੇ, ਜਿਨ੍ਹਾਂ ਦਾ ਇਤਿਹਾਸ ਬੜਾ ਮਹਾਨ ਹੋਵੇ, ਬੜਾ ਮਜ਼ਬੂਤ ਹੋਵੇ, ਉਹਨਾਂ ਨੂੰ ਝੂਠੀਆਂ ਤੇ ਹੋਛੀਆਂ ਕਰਾਮਾਤਾਂ ਦੀ ਜ਼ਰੂਰਤ ਨਹੀਂ ਪੈਂਦੀ। ਇੱਕ ਛੋਟੀ ਜਿਹੀ ਉਦਾਹਰਨ ਮੈਂ ਤੁਹਾਨੂੰ ਦੇਣੀ ਚਾਹੁੰਦਾ ਵਾਂ। ਆਮ ਕਰਕੇ ਬੰਦਾ ਆਪਣੇ ਘਰ ਦੇ ਵਿੱਚੋਂ ਨਿਕਲਦਾ ਹੈ ਕਿ ਮੈਂ ਬਾਹਰੋਂ ਕੋਈ ਸੁੱਖ ਸਹੂਲਤਾਂ, ਮੈਂ ਕੋਈ ਪੈਸਾ, ਕੋਈ ਪਦਾਰਥ ਆਪਣੇ ਘਰ ਦੇ ਵਿੱਚ ਲੈ ਕੇ ਆਵਾਂ। ਇੰਜ ਕਹਿ ਲਓ ਕਿ ਇਨਸਾਨ ਦਾ ਘਰ ਦੇ ਵਿੱਚੋਂ ਨਿਕਲਣਾ ਹੁੰਦਾ ਹੈ ਵੀ ਸਹੂਲਤਾਂ ਆਪਣੇ ਘਰ ਦੇ ਵਿੱਚ ਲੈ ਕੇ ਆਵਾਂ। ਪਰ ਬੜੀ ਗਜ਼ਬ ਦੀ ਗੱਲ ਹੈ ਕਿ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਘਰ ਦੀਆਂ ਸੁੱਖ ਸਹੂਲਤਾਂ, ਕਿਉਂਕਿ ਰੱਜੇ ਪੁੱਜੇ ਪਰਿਵਾਰ ਦੇ ਵਿੱਚੋਂ ਨੇ, ਘਰ ਦੀਆਂ ਸੁੱਖ ਸਹੂਲਤਾਂ ਨੂੰ ਠੋਕਰ ਮਾਰ ਕੇ ਡੋਰ ਟੂ ਡੋਰ ਦੁਨੀਆ ਨੂੰ ਜਗਾਉਣ ਦੇ ਲਈ ਆਪਣੇ ਘਰ ਦੇ ਵਿੱਚੋਂ ਨਿਕਲਦੇ ਨੇ। ਕੀ ਇਹ ਛੋਟੀ ਕਰਾਮਾਤ ਹੈ? ਦੁਨੀਆ ਆਪਣੇ ਘਰ ਦੇ ਵਿੱਚੋਂ ਨਿਕਲਦੀ ਹੈ ਸੁੱਖ ਸਹੂਲਤਾਂ ਲੈ ਕੇ ਵਾਪਸ ਮੁੜੀਏ, ਪਰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਘਰ ਦੀਆਂ ਸੁੱਖ ਸਹੂਲਤਾਂ ਨੂੰ ਛੱਡ ਕੇ ਡੋਰ ਟੂ ਡੋਰ ਲੋਕਾਂ ਨੂੰ ਜਗਾਉਣ ਦੇ ਲਈ ਜਾਂਦੇ ਨੇ। ਇਹ ਕੋਈ ਛੋਟੀ ਕਰਾਮਾਤ ਹੈ? ਆਪਣੇ ਆਪ ਦੇ ਵਿੱਚ ਬਹੁਤ ਵੱਡੀ ਕਰਾਮਾਤ ਹੈ। ਇਸ ਤੋਂ ਵੀ ਥੋੜੀ ਜਿਹੀ ਆਪਾਂ ਅੱਗੇ ਚੱਲੀਏ, ਉਹਨਾਂ ਲੋਕਾਂ ਦੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਮੱਥੇ ਲੱਗਦੇ ਨੇ ਜਿਨ੍ਹਾਂ ਦੇ ਕੋਈ ਮੱਥੇ ਲੱਗ ਕੇ ਰਾਜੀ ਨਹੀਂ, ਪਰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਇੱਕ ਮਿਲਾਪ ਦੇ ਨਾਲ ਉਹਨਾਂ ਦੀ ਜ਼ਿੰਦਗੀ ਬਦਲ ਜਾਂਦੀ ਹੈ। ਮੈਂ ਇੱਕ ਛੋਟੀ ਜਿਹੀ ਤੁਹਾਨੂੰ ਉਦਾਹਰਨ ਦੇਣੀ ਚਾਹੁੰਦਾ ਵਾਂ। ਤੁਲੰਬੇ ਦੀ ਧਰਤੀ ਦਾ ਇੱਕ ਸੱਜਣ, ਕਿਉਂਕਿ ਅੱਜ ਉਸ ਨੂੰ ਠੱਗ ਕਹਿਣ ਦਾ ਕੋਈ ਫਾਇਦਾ ਨਹੀਂ ਹੈ, ਉਹ ਠੱਗ ਸੀ, ਸੀ ਤੇ ਹੈ ਦੋ ਚੀਜ਼ਾਂ ਵਿੱਚ ਫਰਕ ਹੁੰਦਾ ਹੈ। ਉਹ ਠੱਗ ਸੀ, ਹਰ ਬੰਦੇ ਦਾ ਇੱਕ ਪਾਸਟ ਹੁੰਦਾ ਹੈ, ਮੇਰਾ ਵੀ ਇੱਕ ਪਾਸਟ ਹੈ, ਤੁਹਾਡਾ ਵੀ ਇੱਕ ਪਾਸਟ ਹੈ। ਉਹ ਠੱਗ ਸੀ, ਪਰ ਗੁਰੂ ਨਾਨਕ ਨੂੰ ਮਿਲ ਕੇ ਉਹ ਠੱਗ ਨਹੀਂ ਰਿਹਾ। ਇੱਕ ਅੰਦਾਜ਼ਾ ਲਾਇਆ ਜੇ, ਜਦੋਂ ਤੁਲੰਬੇ ਦੀ ਧਰਤੀ ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜਾਂਦੇ ਨੇ, ਜਦੋਂ ਉਸ ਰਸਤੇ ਦੇ ਪੰਧੀ ਬਣਦੇ ਨੇ ਤੇ ਨਗਰ ਦੇ ਲੋਕਾਂ ਨੇ ਗੁਰੂ ਨਾਨਕ ਨੂੰ ਰੋਕਿਆ, ਬਾਬਾ ਇੱਧਰ ਨਾ ਜਾ, ਧਰਮ ਦੀ ਆੜ ਦੇ ਅੰਦਰ ਇੱਕ ਠੱਗ ਬੈਠਾ ਹੋਇਆ ਜੋ ਧਰਮ ਦੀ ਆੜ ਦੇ ਵਿੱਚ ਲੋਕਾਂ ਨੂੰ ਕੱਲਾ ਠੱਗਦਾ ਨਹੀਂ, ਲੋਕਾਂ ਨੂੰ ਮਾਰ ਵੀ ਦਿੰਦਾ ਹੈ ਵੀ ਕਿਸੇ ਪ੍ਰਕਾਰ ਦਾ ਕੋਈ ਸਬੂਤ ਤੇ ਐਵੀਡੈਂਸ ਨਾ ਰਹਿ ਜਾਵੇ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿੰਦੇ, ਅੱਜ ਤੁਸੀਂ ਮੈਨੂੰ ਰੋਕ ਦਿਓਗੇ, ਮੈਂ ਰੁਕ ਜਾਵਾਂਗਾ, ਪਰ ਮੇਰੇ ਤੋਂ ਬਾਅਦ ਕੋਈ ਹੋਰ ਕਿਸੇ ਦਾ ਵੀ ਤੇ ਨੰਬਰ ਲੱਗ ਸਕਦਾ ਹੈ ਨਾ। ਅੱਜ ਮੈਂ ਤੇ ਮੁੜ ਜਾਵਾਂਗਾ, ਬਚ ਜਾਵਾਂਗਾ, ਪਰ ਮੇਰੇ ਤੋਂ ਬਾਅਦ ਕਿਸੇ ਹੋਰ ਦਾ ਨੰਬਰ ਲੱਗ ਗਿਆ, ਫੇਰ ਕੀ ਕਰੋਗੇ? ਸਾਹਿਬ ਕਹਿੰਦੇ, ਕਿੰਨੀ ਕੁ ਦੇਰ ਤੱਕ ਲੋਕਾਂ ਨੂੰ ਇਹ ਦੱਸੋਗੇ ਵੀ ਰਸਤੇ ਦੇ ਅੰਦਰ ਪਏ ਹੋਏ ਪੱਥਰ ਤੋਂ ਬਚ ਕੇ ਲੰਘੋ, ਕਿਤੇ ਠੋਕਰ ਨਾ ਖਾ ਜਾਣਾ। ਸਾਹਿਬ ਜੀ ਕਹਿੰਦੇ, ਤੁਸੀਂ ਪੱਥਰ ਹੀ ਚੁੱਕ ਕੇ ਪਾਸੇ ਕਿਉਂ ਨਹੀਂ ਕਰ ਦਿੰਦੇ? ਨਗਰ ਦੇ ਲੋਕ ਬੜੇ ਹੈਰਾਨ ਸਨ। ਇੱਕ ਅੰਦਾਜ਼ਾ ਲਾਇਆ ਜੇ, ਜਿਸ ਜਗ੍ਹਾ ਦੇ ਉੱਪਰ ਇਨਸਾਨਾਂ ਦਾ ਕਤਲ ਹੁੰਦਾ ਹੋਵੇ ਉਸ ਨੂੰ ਧਾਰਮਿਕ ਸਥਾਨ ਤੇ ਨਹੀਂ ਕਿਹਾ ਜਾ ਸਕਦਾ, ਆਪਾਂ ਕਤਲਗਾਹ ਕਹਿ ਸਕਦੇ ਹਾਂ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਜਾਣਾ ਤੇ ਇੱਕ ਮੁਲਾਕਾਤ ਦੇ ਅੰਦਰ ਉਹਨੂੰ ਐਸਾ ਇਨਸਾਨ ਬਣਾ ਦੇਣਾ ਵੀ ਇੰਜ ਕਹਿ ਲਈਏ ਵੀ ਗੁਰੂ ਨਾਨਕ ਸਾਹਿਬ ਜੀ ਦੇ ਚਰਨ ਪੈਣ ਦੇ ਨਾਲ ਉਹ ਕਤਲਗਾਹ ਧਰਮਸ਼ਾਲਾ ਦੇ ਅੰਦਰ ਤਬਦੀਲ ਹੋ ਜਾਂਦੀ ਹੈ। ਕਿ ਇਹ ਛੋਟੀ ਕਰਾਮਾਤ ਹੈ? ਇਹ ਆਪਣੇ ਆਪ ਦੇ ਵਿੱਚ ਇੱਕ ਬੜੀ ਵੱਡੀ ਕਰਾਮਾਤ ਹੈ।
ਜੇ ਇਸ ਤੋਂ ਵੀ ਆਪਾਂ ਥੋੜ੍ਹੀ ਜਿਹੀ ਅੱਗੇ ਚੱਲੀਏ ਤੇ ਬਾਬਰ ਦੀ ਪਿੱਠ ਪਿੱਛੇ ਤੇ ਬੜਿਆਂ ਨੇ ਜਾਬਰ ਕਿਹਾ ਹੋਵੇਗਾ, ਕਿਉਂਕਿ ਬਾਬਰ ਦੀਆਂ ਅੱਖਾਂ ਵਿੱਚ ਅੱਖ ਪਾ ਕੇ ਤੇ ਕਿਸੇ ਨੇ ਜਾਬਰ ਨਹੀਂ ਕਿਹਾ। ਬਾਬਰ ਨੂੰ ਕਈਆਂ ਨੇ ਜਾਨਵਰ ਵੀ ਕਿਹਾ ਹੋਵੇਗਾ, ਕਈਆਂ ਨੇ ਜ਼ਾਲਮ ਵੀ ਕਿਹਾ ਹੋਵੇਗਾ, ਅਨੇਕਾਂ ਸ਼ਬਦਾਂ ਨਾਲ ਸੰਬੋਧਨ ਕੀਤਾ ਹੋਵੇਗਾ, ਪਰ ਆਪਣੇ ਘਰ ਦੇ ਵਿੱਚ ਜਾ ਕੇ ਬਾਬਰ ਦੀ ਪਿੱਠ ਪਿੱਛੇ ਇਹ ਗੱਲਾਂ ਕਹੀਆਂ ਹੋਣਗੀਆਂ। ਪਰ ਬਾਬਰ ਦੀਆਂ ਅੱਖਾਂ ਦੇ ਵਿੱਚ ਅੱਖ ਪਾ ਕੇ ਤੇ ਬਾਬਰ ਦੇ ਮੂੰਹ ਤੇ ਇਹ ਗੱਲ ਕਹਿਣਾ ਕਿ ਤੂੰ ਬਾਬਰ ਨਹੀਂ, ਤੂੰ ਜਾਬਰ ਹੈ, ਮੈਨੂੰ ਇਹ ਬੜੀ ਵੱਡੀ ਕਰਾਮਾਤ ਲੱਗਦੀ। ਮੈਨੂੰ ਇੰਜ ਲੱਗਦਾ ਕਿ ਗੁਰੂ ਨਾਨਕ ਇਤਿਹਾਸ ਦੀ ਇੱਕ ਇੱਕ ਘਟਨਾ ਜਿਹੜੀ ਉਹ ਪ੍ਰੈਕਟੀਕਲ ਕਰਾਮਾਤ ਦੇ ਨਾਲ ਭਰੀ ਹੋਈ ਹੈ। ਇੱਕ ਅੰਦਾਜ਼ਾ ਲਾਓ, ਉਸ ਸਮੇਂ ਦੀਆਂ ਹਕੂਮਤਾਂ ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਬੜੀ ਕਰਾਰੀ ਚੋਟ ਮਾਰੀ ਹੈ। ਰਾਜੇ ਸ਼ੀਂਹ ਮੁਕੱਦਮ ਕੁੱਤੇ। ਉਸ ਸਮੇਂ ਦੇ ਸਿਆਸੀ ਢਾਂਚੇ ਨੂੰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਇਹਨਾਂ ਸ਼ਬਦਾਂ ਦੇ ਨਾਲ ਸੰਬੋਧਨ ਕੀਤਾ ਹੈ। ਉਸ ਸਮੇਂ ਦੇ ਧਾਰਮਿਕ ਆਗੂਆਂ ਵਾਸਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਬਾਣੀ ਦੇ ਵਿੱਚ ਪਾਵਨ ਬਚਨ ਕਹੇ ਨੇ। ਪਾਤਸ਼ਾਹ ਜੀ ਕਹਿੰਦੇ, ਗੁਰ ਪੀਰ ਸਦਾਏ ਮੰਗਣ ਜਾਏ। ਸਦਾਉਂਦੇ ਤੇ ਆਪਣੇ ਆਪ ਨੂੰ ਗੁਰੂ ਪੀਰ ਹੋ, ਪਰ ਲੋਕਾਂ ਦੇ ਘਰਾਂ ਦੇ ਵਿੱਚ ਮੰਗਣ ਦੇ ਲਈ ਨਿਕਲਦੇ ਹੋ, ਢਿੱਡ ਭਰਨ ਦੇ ਲਈ। ਗੁਰਪੀਰ ਸਦਾਏ ਮੰਗਣ ਜਾਏ, ਪਾਤਸ਼ਾਹ ਜੀ ਕਹਿੰਦੇ ਤਾਕੈ ਮੂਲ ਨਾ ਲੱਗੀਐ ਪਾਏ। ਅੱਜ ਇਹਨਾਂ ਸ਼ਬਦਾਂ ਦੀ ਵਿਆਖਿਆ ਗੁਰਦੁਆਰਾ ਸਾਹਿਬ ਦੀ ਸਟੇਜ ਤੋਂ ਕਰਨੀ ਔਖੀ ਹੋ ਜਾਂਦੀ ਹੈ, ਕਿਉਂਕਿ ਬਹੁਤੇ ਲੋਕਾਂ ਨੂੰ ਇਹ ਸੱਚ ਹਜਮ ਨਹੀਂ ਹੁੰਦਾ। ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਉਸ ਸਮੇਂ ਇਹ ਪਾਵਨ ਬਚਨ ਕਹੇ। ਅੰਦਾਜ਼ਾ ਲਾਇਆ ਜੇ ਇਹ ਕੋਈ ਛੋਟੀ ਕਰਾਮਾਤ ਹੈ। ਸਿੱਧ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਤੋਂ ਉਮਰ ਦੇ ਵਿੱਚ ਬੜੇ ਵੱਡੇ ਨੇ, ਬੜੀ ਵਡੇਰੀ ਉਮਰ ਦੇ ਨੇ, ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਉਹਨਾਂ ਦੇ ਸਾਹਮਣੇ ਬੜੀ ਛੋਟੀ ਉਮਰ ਦੇ ਨੇ, ਤੇ ਉਹ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੂੰ ਬਾਲਾ ਕਹਿ ਕੇ ਸੰਬੋਧਨ ਕਰਦੇ ਨੇ, ਬਾਲਾ, ਬਾਲਕ। ਇੱਕ ਅੰਦਾਜ਼ਾ ਲਾਓ, ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੀਆਂ ਦਲੀਲਾਂ ਦੇ ਅੱਗੇ ਜਦੋਂ ਕੋਈ ਜਵਾਬ ਨਾ ਆਇਆ ਤੇ ਉਹਨਾਂ ਨੂੰ ਕਹਿਣਾ ਪਿਆ, ਧੰਨ ਨਾਨਕ ਤੇਰੀ ਵੱਡੀ ਕਮਾਈ। ਅੰਦਾਜ਼ਾ ਲਾਇਆ ਜੇ ਇਹ ਕੋਈ ਛੋਟੀ ਕਰਾਮਾਤ ਹੈ? ਆਪਣੇ ਆਪ ਦੇ ਵਿੱਚ ਇੱਕ ਬੜੀ ਵੱਡੀ ਕਰਾਮਾਤ ਹੈ। ਪੰਜਵੇਂ ਪਾਤਸ਼ਾਹ ਮਹਾਰਾਜ ਜੀ ਦਾ ਹਕੂਮਤ ਦੀ ਈਨ ਨਾ ਮੰਨਣਾ, ਹਕੂਮਤ ਦੇ ਅੱਗੇ ਗੋਡੇ ਨਾ ਟੇਕਣਾ, ਪਰ ਸੱਚ ਤੇ ਪਹਿਰਾ ਦਿੰਦੇ ਹੋਏ ਤੱਤੀਆਂ ਤਵੀਆਂ ਨੂੰ ਪ੍ਰਵਾਨ ਕਰ ਲੈਣਾ, ਕੀ ਇਹ ਕੋਈ ਛੋਟੀ ਕਰਾਮਾਤ ਹੈ? ਕਿ ਬੜੀ ਵੱਡੀ ਕਰਾਮਾਤ ਹੈ ਆਪਣੇ ਆਪ ਦੇ ਅੰਦਰ। ਛੇਵੇਂ ਪਾਤਸ਼ਾਹ ਮਹਾਰਾਜ ਜੀ ਦਾ ਹਕੂਮਤ ਦੇ ਅੱਗੇ ਗੋਡੇ ਨਾ ਟੇਕਣਾ, ਹਕੂਮਤ ਦੇ ਨਾਲ ਜੰਗਾਂ ਕਰਨੀਆਂ ਤੇ ਜੰਗਾਂ ਕਰਨ ਤੋਂ ਬਾਅਦ ਫਤਿਹ ਪ੍ਰਾਪਤ ਕਰਨੀ, ਇਹ ਕੋਈ ਛੋਟੀ ਕਰਾਮਾਤ ਹੈ? ਬੜੀ ਵੱਡੀ ਕਰਾਮਾਤ ਹੈ। ਜੇ ਦਸਵੇਂ ਪਾਤਸ਼ਾਹ ਮਹਾਰਾਜ ਜੀ ਦੀ ਮੈਂ ਗੱਲ ਕਰਾਂ ਤੇ ਇੱਕ ਅੰਦਾਜ਼ਾ ਲਾਇਆ ਜੇ, ਬੜੇ ਥੋੜੇ ਸਾਧਨ ਹੋਣ ਦੇ ਬਾਵਜੂਦ ਏਡੀ ਵੱਡੀ ਹਕੂਮਤ ਦੇ ਨਾਲ ਟੱਕਰ ਲੈਣੀ ਤੇ ਹਕੂਮਤ ਦੀਆਂ ਜੜ੍ਹਾਂ ਖੋਖਲੀਆਂ ਕਰਕੇ ਰੱਖ ਦੇਣੀਆਂ, ਇਹ ਕੋਈ ਛੋਟੀ ਕਰਾਮਾਤ ਦਾ ਕਿੱਸਾ ਨਹੀਂ ਹੈ, ਇਹ ਆਪਣੇ ਆਪ ਦੇ ਵਿੱਚ ਇੱਕ ਬੜੀ ਵੱਡੀ ਕਰਾਮਾਤ ਹੈ। ਤੇ ਇੱਕ ਅੰਦਾਜ਼ਾ ਲਾਇਆ ਜੇ, ਹਨੇਰੇ ਵਿੱਚ ਪੁੱਤ ਤੋਰਨਾ ਹੋਵੇ ਤੇ ਬੜੀ ਦਿੱਕਤ ਆਉਂਦੀ ਹੈ, ਭੀੜ ਵਾਲੇ ਪਾਸੇ ਆਪਣਾ ਛੋਟਾ ਜਿਹਾ ਬੱਚਾ ਤੋਰਨਾ ਹੋਵੇ ਤੇ ਬੜੀ ਦਿੱਕਤ ਆਉਂਦੀ ਹੈ। ਅੰਦਾਜ਼ਾ ਲਾਇਆ ਜੇ ਕਦੀ ਉਸ ਬਾਪੂ ਦੀ ਕਰਾਮਾਤ ਵੱਲ, ਏਡੇ ਵੱਡੇ ਮਲਖਈਏ ਦੇ ਵਿੱਚ ਆਪਣਾ ਪੁੱਤਰ ਜਦੋਂ ਤੋਰਦੇ ਨੇ, ਅੰਦਾਜ਼ਾ ਇਸ ਗੱਲ ਦਾ ਲਾਇਆ ਜੇ, ਪਤਾ ਬਾਪੂ ਨੂੰ ਵੀ ਹੈ ਕਿ ਹਵੇਲੀ ਵਿੱਚੋਂ ਤੁਰਿਆ ਹੋਇਆ ਅਜੀਤ ਸਿੰਘ ਹਵੇਲੀ ਵਿੱਚ ਵਾਪਸ ਨਹੀਂ ਕਦੀ ਆਵੇਗਾ।
ਤੇ ਪੁੱਤਰ ਵੀ ਬਾਪੂ ਨੂੰ ਗਲਵੱਕੜੀ ਪਾ ਕੇ ਕਹਿੰਦੇ ਨੇ, ਨਾਮ ਕਾ ਅਜੀਤ ਹੂੰ। ਬਾਪੂ, ਮੇਰਾ ਨਾਮ ਤੁਸੀਂ ਅਜੀਤ ਸਿੰਘ ਰੱਖਿਆ ਹੈ। ਅਜੀਤ ਦੇ ਅਰਥ ਨੇ ਜਿਹੜਾ ਕਦੀ ਕਿਸੇ ਕੋਲੋਂ ਜਿੱਤਿਆ ਨਾ ਜਾਵੇ। ਨਾਮ ਕਾ ਅਜੀਤ ਹੂੰ, ਜੀਤਾ ਨਹੀਂ ਜਾਊਂਗਾ, ਜੀਤ ਕੇ ਨਾ ਆਇਆ ਤੋ ਜੀਤਾ ਵੀ ਨਹੀਂ ਆਊਂਗਾ। ਬਾਪੂ, ਨਾਮ ਮੇਰਾ ਅਜੀਤ ਸਿੰਘ ਹੈ, ਕਿਸੇ ਕੋਲੋਂ ਮੈਂ ਜਿੱਤਿਆ ਨਹੀਂ ਜਾਣਾ। ਤੇ ਬਾਪੂ, ਜੇ ਮੈਂ ਜਿੱਤ ਕੇ ਵਾਪਸ ਨਾ ਆਇਆ ਤੇ ਮੈਂ ਜਿਉਂਦਾ ਵੀ ਹਵੇਲੀ ਵਿੱਚ ਵਾਪਸ ਨਹੀਂ ਆਵਾਂਗਾ, ਮੈਂ ਸ਼ਹੀਦੀ ਪ੍ਰਾਪਤ ਕਰ ਲਵਾਂਗਾ। ਅੰਦਾਜ਼ਾ ਲਾਇਆ ਜੀ, ਉਸ ਪੁੱਤਰ ਦਾ ਜੰਗ ਦੇ ਮੈਦਾਨ ਦੇ ਵਿੱਚ ਨਿਕਲਣਾ, ਹਕੂਮਤ ਦੇ ਨਾਲ ਟਾਕਰਾ ਕਰਨਾ, ਸ਼ਹੀਦੀ ਪਾਉਣਾ, ਤੇ ਕਲਗੀਧਰ ਪਿਤਾ ਮਹਾਰਾਜ ਆਪਣੇ ਪੁੱਤਰ ਨੂੰ ਸ਼ਹੀਦ ਹੁੰਦੇ ਵੇਖ ਕੇ ਜੈਕਾਰੇ ਗਜਾਉਂਦੇ ਨੇ। ਇਹ ਕੋਈ ਛੋਟੀ ਕਰਾਮਾਤ ਦਾ ਕਿੱਸਾ ਹੈ? ਆਮ ਕਰਕੇ ਦੇਖੋ ਵੀ ਜਦੋਂ ਜਵਾਨ ਪੁੱਤਰ ਦੀ ਮੌਤ ਹੋ ਜਾਂਦੀ ਹੈ ਤੇ ਮਾਪਿਆਂ ਦੇ ਅੰਦਰੋਂ ਭੁੱਬ ਤੇ ਨਿਕਲਦੀ ਹੈ, ਜੈਕਾਰੇ ਨਹੀਂ ਨਿਕਲਦੇ ਹੁੰਦੇ। ਇਹਨੂੰ ਅਸੀਂ ਕਰਾਮਾਤ ਦਾ ਹਿੱਸਾ ਮੰਨਾਂਗੇ। ਇਸੇ ਕਰਾਮਾਤ ਨੂੰ ਵੇਖਣ ਤੋਂ ਬਾਅਦ ਤੇ ਜੋਗੀ ਅੱਲਾ ਯਾਰ ਖਾਂ ਦੀ ਕਲਮ ਰੋ ਪਈ ਤੇ ਉਸਨੇ ਲਿਖ ਦਿੱਤਾ ਸੀ, ਕਹਿੰਦਾ, ਬਸ ਏਕ ਹਿੰਦ ਮੇਂ ਤੀਰਥ ਹੈ ਯਾਤਰਾ ਕੇ ਲੀਏ। ਉਹ ਕਹਿੰਦਾ, ਦੁਨੀਆ ਦੇ ਲੋਕੋ, ਬਸ ਏਕ ਹਿੰਦ ਮੇਂ ਤੀਰਥ ਹੈ ਯਾਤਰਾ ਕੇ ਲੀਏ, ਕਟਾਏ ਬਾਪ ਨੇ ਬੱਚੇ ਜਹਾਂ ਖੁਦਾ ਕੇ ਲੀਏ। ਇਹ ਬੜੀ ਵੱਡੀ ਕਰਾਮਾਤ ਹੈ। ਇਸ ਤੋਂ ਥੋੜ੍ਹੀ ਜਿਹੀ ਆਪਾਂ ਅੱਗੇ ਚੱਲੀਏ ਤੇ ਵਿਚਾਰ ਕਰਨ ਤੇ ਪਤਾ ਲੱਗਦਾ ਹੈ ਕਿ ਇਸ ਦੁਨੀਆ ਦੇ ਉੱਪਰ ਹਰੇਕ ਬਾਪ ਨੇ ਕੁੱਖੋਂ ਜਾਏ ਪੁੱਤਾਂ ਤੋਂ ਗੋਦੀ ਲਏ ਪੁੱਤ ਵਾਰੇ ਹੋਣਗੇ, ਪਰ ਜੱਗ ਤੇ ਪਹਿਲੀ ਵਾਰ ਹੋਇਆ ਕਿ ਗੋਦ ਲਏ ਖਾਲਸੇ ਤੋਂ ਉਹਨੇ ਆਪਣੇ ਕੁੱਖੋਂ ਜਾਏ ਵਾਰ ਦਿੱਤੇ। ਅੰਦਾਜ਼ਾ ਲਾਇਆ ਜੇ, ਇਹ ਕੋਈ ਛੋਟੀ ਕਰਾਮਾਤ ਦਾ ਹਿੱਸਾ ਹੈ? ਉਹ ਬੈਰਾਗੀ ਜਿਹੜਾ ਲਛਮਣ ਦਾਸ ਤੋਂ ਮਾਧੋ ਦਾਸ ਬੈਰਾਗੀ ਬਣ ਜਾਂਦਾ ਹੈ, ਕਲਗੀਧਰ ਪਿਤਾ ਮਹਾਰਾਜ ਜੀ ਦੀ ਇੱਕ ਮੁਲਾਕਾਤ ਦੇ ਨਾਲ ਬੈਰਾਗੀ ਤੋਂ ਸਿੰਘ ਸਜ ਜਾਂਦਾ ਹੈ ਤੇ ਹਕੂਮਤ ਦੀ ਇੱਟ ਨਾਲ ਇੱਟ ਖੜਕਾ ਕੇ ਰੱਖ ਦਿੰਦਾ ਹੈ। ਇੱਕ ਮੁਲਾਕਾਤ ਜ਼ਿੰਦਗੀ ਬਦਲ ਦਿੰਦੀ ਹੈ। ਕੀ ਕੋਈ ਛੋਟੀ ਕਰਾਮਾਤ ਹੈ? ਤੁਹਾਡੇ ਇਤਿਹਾਸ ਦੀ ਇੱਕ ਇੱਕ ਘਟਨਾ ਕਰਾਮਾਤ ਨਾਲ ਭਰੀ ਪਈ ਹੈ ਤੇ ਉਹ ਕਰਾਮਾਤਾਂ ਹੋਛੀਆਂ ਨਹੀਂ ਹੈ, ਉਹ ਕਰਾਮਾਤਾਂ ਝੂਠੀਆਂ ਨਹੀਂ ਹੈ, ਉਹ ਕਰਾਮਾਤਾਂ ਪ੍ਰੈਕਟੀਕਲ ਜੀਵਨ ਦੇ ਵਿੱਚੋਂ ਹੈ, ਜਿਹਨੂੰ ਵਿਗਿਆਨ ਵੀ ਕਦੀ ਵੀ ਕਿਸੇ ਸਮੇਂ ਦੇ ਉੱਪਰ ਝੁਠਲਾ ਨਹੀਂ ਸਕਦਾ। ਇਸ ਕਰਕੇ ਇਹਨਾਂ ਕਰਾਮਾਤਾਂ ਨੂੰ ਤੇ ਮੈਂ ਕਰਾਮਾਤਾਂ ਮੰਨਦਾ ਵਾਂ, ਪਰ ਇਹ ਕਰਾਮਾਤਾਂ ਧਰਤੀ ਪਾਟ ਗਈ, ਸਮੁੰਦਰ ਨੇ ਰਾਹ ਦੇ ਦਿੱਤਾ, ਅਸਮਾਨ ਦੇ ਵਿੱਚ ਉਡਾਰੀਆਂ, ਇਹ ਕੋਈ ਕਰਾਮਾਤਾਂ ਤੁਹਾਡੇ ਇਤਿਹਾਸ ਦਾ ਹਿੱਸਾ ਨਹੀਂ ਹੈ। ਤੁਹਾਡਾ ਇਤਿਹਾਸ ਇੰਨਾ ਮਜ਼ਬੂਤ ਹੈ ਕਿ ਤੁਹਾਨੂੰ ਝੂਠੀਆਂ ਕਰਾਮਾਤਾਂ ਦੀ ਲੋੜ ਨਹੀਂ ਪਏਗੀ।